ਕੁੜੀਆਂ ਨੂੰ ਜ਼ਮੀਨ ਵਿੱਚੋਂ ਜ਼ਰੂਰ ਹਿੱਸਾ ਮਿਲਣਾ ਚਾਹੀਦਾ, ਜੇ ਮਾਂ ਪਿਓ ਕੋਲ ਜ਼ਮੀਨ ਹੈਗੀ ਆ, ਕਿ ਉਹ ਉਸ ਘਰ ਦੀਆਂ, ਉਹ ਵੀ ਜੰਮੀਆਂ ਪਲੀਆਂ, ਉਹਨਾਂ ਦਾ ਵੀ ਪੂਰਾ ਹੱਕ ਆ। ਬਹੁਤੇ ਪੇ ਕੁੜੀਆਂ ਨਾਲ ਧੋਖਾ ਕਰਦੇ ਆ ਕਿ ਉਹਨਾਂ ਨੂੰ ਜ਼ਮੀਨ ਨਹੀਂ ਦਿੰਦੇ, ਕਿ ਉਹਨਾਂ ਨੂੰ ਸਮਝਾ ਦਿੰਦੇ ਆ ਕਿ ਤੈਂ ਜ਼ਮੀਨ ਕੀ ਕਰਨੀ ਆ, ਤੇਰੇ ਭਰਾ ਹੈਗੇ ਆ, ਤੇਰੇ ਆਉਣਗੇ ਜਾਣਗੇ, ਤੇਰੇ ਸਾਰੇ ਫਰਜ਼ ਪੂਰੇ ਕਰਨਗੇ। ਉਹੀ ਭਰਾ ਬੜਾ ਫਰਜ਼ ਨਿਭਾਉਂਦੇ ਮਾਂ ਬਾਪ ਦੇ ਜੀਂਦੇ ਜੀ, ਕਿ ਲੋਕ ਦਿਖਾਵੇ ਲਈ ਕਿ ਸਾਡੇ ਹੱਥੋਂ ਜ਼ਮੀਨ ਨਾ ਚਲੇ ਜਾਵੇ। ਮਾਂ ਬਾਪ ਦੀ ਮੌਤ ਤੋਂ ਬਾਅਦ ਇਹੀ ਭਰਾ ਫਰਜ਼ਾਂ ਤੋਂ ਭੱਜਦੇ ਆ ਕਿ ਬੇਈਮਾਨ ਹੋ ਜਾਂਦੇ ਆ। ਮੈਂ ਇਹੀ ਕਹਿਣਾ ਚਾਹੂੰਗੀ, ਆਪਣੀਆਂ ਧੀਆਂ ਨੂੰ ਆਪਣੇ ਜੀਂਦੇ ਜੀ ਆਪ ਹੱਕ ਦੇ ਕੇ ਜਾਓ, ਕਿ ਨਾ ਭਰਾਵਾਂ 'ਤੇ ਆਸ ਰੱਖੋ, ਅੱਖਾਂ ਤੇ ਪਰੇ ਜੱਗ ਮਰੇ।
ਕਿਤੇ ਨਾ ਕਿਤੇ ਮਾਤਾ ਦੀ ਗੱਲ ਸਹੀ ਵੀ ਹੈ ਤੇ ਗਲਤ ਵੀ ਹੈ। ਤੇ ਲੋਕਾਂ ਦਾ ਕੀ ਕਹਿਣਾ, ਆਓ ਆਪਾਂ ਪੜ੍ਹਦੇ ਹਾਂ। ਕੀ ਕਰਨੀ ਹੈ ਜ਼ਮੀਨ, ਭਰਾ ਜਿਉਂਦੇ ਰਹਿਣ, ਜਿਨ੍ਹਾਂ ਦੀ ਜ਼ਮੀਨ ਨਹੀਂ ਹੁੰਦੀ ਉਹ ਕੀ ਕਰਦੇ ਆ। ਕੁੜੀਆਂ ਦੀ ਵੀ ਬਰਾਬਰ ਜ਼ਿੰਮੇਵਾਰੀ ਮੈਂ ਬਣਦੀ ਆ ਫਿਰ। Hundred percent correct, I am agree. ਕਈ ਲੋਕਾਂ ਨੇ ਐਗਰੀ ਕੀਤਾ ਤੇ ਕਈਆਂ ਨੇ ਨਹੀਂ ਵੀ। ਰਾਜੀ ਰਹਿਣ ਵੀਰ ਮੇਰੇ ਤੇ ਕੁੜੀਆਂ ਨੂੰ ਵਾਹਿਗੁਰੂ ਉਹਨਾਂ ਦੇ ਘਰ ਦੇ ਭਾਗ ਲਾਵੇ। ਆ ਬਿਲਕੁਲ ਸੱਚ ਹੈ ਤੇ ਇਹੀ ਆਪਾਂ ਸੋਚਦੇ ਹਾਂ ਕਿ ਭਰਾਵਾਂ ਨੂੰ ਆਪਣੇ ਘਰ ਦੇ ਭਾਗ ਲਾਵੇ ਰੱਬ ਤੇ ਕੁੜੀਆਂ ਨੇ ਜ਼ਮੀਨ ਕੀ ਕਰਨੀ ਹੁੰਦੀ ਹੈ। ਸੋ ਕਈ ਲੋਕਾਂ ਨੇ ਕਮੈਂਟ ਲਿਖਿਆ, ਫਿਰ ਅੱਗੇ ਨਨਾਣ ਵੀ ਆ ਕੇ ਜ਼ਮੀਨ ਮੰਗੇਗੀ। ਸਹੀ ਗੱਲ ਹੈ ਵੀ ਜੇ ਤੁਸੀਂ ਆਪਣੀਆਂ ਕੁੜੀਆਂ ਨੂੰ ਜ਼ਮੀਨ ਦਿਓਗੇ ਤੇ ਫਿਰ ਅਗਲੀਆਂ ਵੀ ਅੱਗੇ ਅਗਾਂਹ ਆ ਕੇ ਮੰਗਣਗੀਆਂ। ਸੋ ਕਈ ਲੋਕਾਂ ਦੇ ਆਪੋ ਆਪਣੇ ਵਿਚਾਰ ਹੁੰਦੇ ਆ, ਪਰ ਤੁਸੀਂ ਵੀ ਆਪਣਾ ਵਿਚਾਰ ਦੇ ਸਕਦੇ ਇਸ ਵੀਡੀਓ ਵਿੱਚ। ਭੈਣਾਂ ਜ਼ਮੀਨ ਦੀਆਂ ਭੁੱਖੀਆਂ ਨਹੀਂ ਹੁੰਦੀਆਂ, ਪਿਆਰ ਮਿਲੇ ਤਾਂ ਇਹੀ ਬਹੁਤ ਉਹ ਚਾਹੁੰਦੀਆਂ ਹੁੰਦੀਆਂ, ਪਰ ਸਾਨੂੰ ਤਾਂ ਉਹ ਵੀ ਨਹੀਂ ਮਿਲਦਾ। ਵਾਹਿਗੁਰੂ ਜੀ ਭਰਾਵਾਂ ਦੇ ਘਰ ਵਸਦੇ ਰਸਦੇ ਰਹਿਣ। ਹਰ ਇੱਕ ਹਰੇਕ ਭੈਣ ਇਹੀ ਸੋਚਦੀ ਹੁੰਦੀ ਆ ਕਿ ਉਹਨਾਂ ਦੇ ਭਰਾ ਦਾ ਜਿਹੜਾ ਖੇੜਾ ਤੇ ਪਰਿਵਾਰ ਦਾ ਜਿਹੜਾ ਉਹ ਘਰ ਵਸਦਾ ਰਵੇ, ਹੈ ਨਾ। ਭੈਣ ਮੇਰੀਏ, ਮਾਂ ਬਾਪ ਤੋਂ ਬਾਅਦ ਭੈਣਾਂ ਦੇ ਸਾਰੇ ਕਾਰਜ ਕਰਨ ਤੋਂ ਬਾਅਦ ਵੀ ਭੈਣਾਂ ਤਾਰੇ ਦਿਖਾ ਗਈਆਂ। ਸਹੀ ਹੈ, ਕਈ ਭੈਣਾਂ ਵੀ ਇਹੋ ਜਿਹੀਆਂ ਹੁੰਦੀਆਂ ਹਨ ਤੇ ਭਰਾ ਵੀ, ਪਰ ਆਪਾਂ ਇਹੀ ਕਵਾਂਗੇ ਇੱਥੇ ਆ ਕੇ ਭੈਣ ਭਰਾਵਾਂ ਨੂੰ ਰਲ ਕੇ ਰਹਿਣਾ ਚਾਹੀਦਾ। ਨਾ ਕੁੜੀਆਂ ਨੂੰ ਜ਼ਮੀਨ ਦੀ ਲੋੜ ਤੇ ਉਹਨਾਂ ਨੂੰ ਨਾ ਪਿਆਰ ਚਾਹੀਦਾ, ਬਸ ਉਹ ਕੁੜੀਆਂ ਦੇ ਸਹੁਰੇ ਘਰ ਆ ਕੇ ਮਿਲ ਆਈਆਂ ਤੇ ਉਹਨਾਂ ਨੂੰ ਫਿਰ ਕੁਛ ਨਹੀਂ, ਉਹ ਕੁਛ ਨਹੀਂ ਮੰਗਦੀਆਂ, ਜ਼ਮੀਨਾਂ ਕਿਹੜਾ ਨਾਲ ਲੈ ਕੇ ਜਾਣੀਆਂ। ਸਹੀ ਗੱਲ ਹੈ, ਬਿਲਕੁਲ ਇਹੀ ਗੱਲ ਸਹੀ ਹੈ ਕਿ ਜ਼ਮੀਨਾਂ ਕਿਹੜਾ ਆਪਾਂ ਨਾਲ ਲੈ ਕੇ ਜਾਣੀਆਂ, ਇੱਥੇ ਹੀ ਸਾਰਾ ਕੁਛ ਛੱਡ ਜਾਣਾ। ਜਿਹੜਾ ਭੈਣ ਭਰਾਵਾਂ ਦਾ ਰਿਸ਼ਤਾ ਹੁੰਦਾ ਉਹ ਇੱਕ ਰਿਸ਼ਤਾ ਚੰਗੀ ਤਰ੍ਹਾਂ ਨਿਭਾਇਆ ਜਾ ਜਾਣਾ ਚਾਹੀਦਾ। ਕੁੜੀਆਂ ਨੂੰ ਕਰਜ਼ਾ ਵੀ ਲਾਹੁਣਾ ਚਾਹੀਦਾ ਫਿਰ, ਬਿਲਕੁਲ ਜੀ, ਜੇ ਕੁੜੀਆਂ ਜਿਹੜੇ ਵਿਆਹਾਂ ਦੇ ਇੰਨੇ ਇੰਨੇ ਲੱਖ ਲਾ ਕੇ ਫਿਰ ਉਹ ਭਰਾਵਾਂ ਨੇ ਕਰਜ਼ਾ ਲਾਹੁਣਾ ਹੁੰਦਾ ਹੈ ਨਾ, ਤੇ ਕਿਸ ਤਰ੍ਹਾਂ ਉਹ ਜ਼ਮੀਨ 'ਚੋਂ ਹਿੱਸਾ ਦੇ ਕੇ ਫਿਰ ਕਰਜ਼ਾ ਲਾਹੁਣ, ਹੈ ਨਾ। ਤੇ ਆ ਬਹੁਤ ਸਾਰੇ ਕਮੈਂਟ ਜਿਹੜੇ ਲੋਕਾਂ ਨੇ ਦਿੱਤੇ ਸੀਗੇ, ਬਿਲਕੁਲ ਸਹੀ ਗੱਲ ਆ।
ਤੇਰੀ ਮਾਂ ਪਰ ਹੁਣ ਕਈਆਂ ਨੂੰ ਤਾਂ ਮਾਂ ਤੇਰੀ ਇਹ ਗੱਲ ਸੁਣ ਕੇ ਕਾਲਜੇ ਸੱਪ ਮਿਲ ਜਾਣਗੇ। ਸਹੀ ਗੱਲ ਆ, ਕਈਆਂ ਨੂੰ ਦੁੱਖ ਵੀ ਲੱਗੇਗਾ ਇਸ ਗੱਲ ਦਾ ਵੀ ਇਸ ਤਰ੍ਹਾਂ ਮਾਤਾ ਨੇ ਕਿਉਂ ਕਿਹਾ, ਪਰ ਗੱਲ ਸਹੀ ਵੀ ਹੈ ਵੀ ਕੁੜੀਆਂ ਦਾ ਵੀ ਉਨਾ ਹੀ ਹਿੱਸਾ ਬਣਦਾ ਹੁੰਦਾ ਵੀ ਭਰਾ ਮਿਲਦੇ ਵਰਤਦੇ ਨਹੀਂਗੇ। ਪਰ ਆਪਾਂ ਇੱਥੇ ਇਹੀ ਕਵਾਂਗੇ, ਭਰਾਵਾਂ ਨੂੰ ਭੈਣਾਂ ਨਾਲ ਮਿਲਣਾ ਵਰਤਣਾ ਚਾਹੀਦਾ। ਜ਼ਮੀਨਾਂ ਇੱਥੇ ਛੱਡ ਜਾਣੀਆਂ, ਸਾਰਾ ਕੁਛ ਇੱਥੇ ਰਹਿ ਜਾਣਾ। ਵਸਦੇ ਰਹਿਣ ਵੀਰ ਭਤੀਜੇ ਜਿਨ੍ਹਾਂ ਸਭ ਰੀਝਾਂ ਪੂਰੀਆਂ ਕੀਤੀਆਂ ਅਤੇ ਅਸੀਂ ਨਹੀਂ ਹੱਕ ਮੰਗਦੇ। ਸਹੀ ਗੱਲ ਹੈ, ਕਈ ਭੈਣਾਂ ਨੂੰ ਹੱਕ ਨਹੀਂ ਚਾਹੀਦਾ ਹੁੰਦਾ, ਸਿਰਫ ਪਿਆਰ ਦੀਆਂ ਭੈਣਾਂ ਭੁੱਖੀਆਂ ਹੁੰਦੀਆਂ। ਆਇਆਂ ਨੂੰ ਤੁਸੀਂ ਖਿੜੇ ਮੱਥੇ ਬੁਲਾ ਲਿਆ ਕਰੋ, ਇੰਨਾ ਹੀ ਬਹੁਤ ਹੁੰਦਾ ਨਾ। ਅਤੇ ਉਹ ਬਾਹਲਾ ਕੁਛ ਨਹੀਂ ਮੰਗਦੀਆਂ ਹੁੰਦੀਆਂ, ਬਸ ਇੱਕ ਪਿਆਰ ਦੀਆਂ ਭੁੱਖੀਆਂ ਹੁੰਦੀਆਂ। ਮਾਂ ਬਾਪ ਦੀ ਜ਼ਮੀਨ ਤੋਂ ਧੀਆਂ ਪੁੱਤਾਂ ਦੇ ਬਰਾਬਰ ਹੱਕ ਹੋਣੇ ਚਾਹੀਦੇ। ਹਾਂਜੀ, ਬਹੁਤ ਲੋਕਾਂ ਨੇ ਇਹੀ ਲਿਖਿਆ ਕਿ ਬਰਾਬਰ ਹੱਕ ਹੋਣੇ ਚਾਹੀਦੇ ਆ, ਪਰ ਕਿਤੇ ਨਾ ਕਿਤੇ ਆਪਣਾ ਸੁਝਾਅ ਤੁਸੀਂ ਜ਼ਰੂਰ ਦੇਣਾ। ਪਰ ਮੇਰਾ ਜਿਹੜਾ ਪੁਆਇੰਟ ਆਫ ਵਿਊ ਹੈ ਮੇਰਾ ਤਾਂ ਇਹੀ ਮੈਂ ਕਹੂੰਗੀ ਕਿ ਜ਼ਮੀਨਾਂ ਜਿਹੜੀਆਂ ਭਰਾਵਾਂ ਕੋਲ ਹੀ ਰਹਿਣੀਆਂ ਚੰਗੀਆਂ ਲੱਗਦੀਆਂ ਅਤੇ ਭੈਣਾਂ ਨੂੰ ਜ਼ਮੀਨਾਂ ਜਿਹੜੀਆਂ ਵੰਡਾਉਣ ਦਾ ਹੱਕ ਕੋਈ ਨਹੀਂ ਗਾ ਕਿ ਉੱਥੇ ਜਾ ਕੇ ਬਸ ਮੇਲੇ ਗੇਲੇ ਕਰਨ, ਹੱਸ ਖੇਡ ਕੇ ਆ ਜਾਣ ਅਤੇ ਭਰਾ ਵੀ ਖਿੜੇ ਮੱਥੇ ਉਹਨਾਂ ਨੂੰ ਬੁਲਾਉਣ, ਪਿਆਰ ਕਰਨ ਅਤੇ ਉਹਨਾਂ ਦੇ ਜਾ ਕੇ ਸਹੁਰੀ ਮਹੀਨੇ ਖੰਡ 'ਤੇ ਤੀਆਂ ਦਾ ਸੰਧਾਰਾ ਦੇਣ, ਕੋਈ ਵੀ ਦਿਨ ਤਿਉਹਾਰ 'ਤੇ ਜਾ ਕੇ ਭੈਣ ਭਰਾ ਖੜ੍ਹਨ, ਬਸ ਇੰਨਾ ਹੀ ਬਹੁਤ ਹੁੰਦਾ ਹੈ ਨਾ। ਇਹਦੇ ਨਾਲ ਭੈਣ ਭਰਾਵਾਂ ਦਾ ਰਿਸ਼ਤਾ ਜਿਹੜਾ ਬਹੁਤ ਸੋਹਣਾ ਅਤੇ ਸੁਚੱਜਾ ਬਣਿਆ ਰਹਿੰਦਾ ਅਤੇ ਇਹੀ ਆਪਣੀ ਜਿਹੜੀ ਰੀਤ ਹੈ। ਅਤੇ ਜੱਗ ਦੇ ਉੱਤੇ ਵੀ ਇਹ ਨਹੀਂ ਹੁੰਦਾ ਕਿ ਜ਼ਮੀਨਾਂ ਜ਼ਰੂਰ ਵੰਡਾ ਕੇ ਹੀ ਉਹਨਾਂ ਨੂੰ ਸਾਰਾ ਕੁਛ ਠੀਕ ਹੈ। ਜ਼ਮੀਨਾਂ ਵੰਡਾ ਕੇ ਫਿਰ ਰਿਸ਼ਤੇ ਕਾਹਦੇ ਰਹਿ ਗਏ ਨਾ? ਰਿਸ਼ਤੇ ਤਾਂ ਉੱਦਣ ਹੀ ਖਤਮ ਹੋ ਜਾਂਦੇ ਆ ਕਿ ਜਦੋਂ ਤੁਸੀਂ ਜ਼ਮੀਨਾਂ ਦੇ ਹੱਕ ਵੰਡਾਉਣ ਬਹਿ ਗਈਆਂ। ਅਤੇ ਮੈਂ ਤਾਂ ਇਹੀ ਕਹੂੰਗੀ ਕਿ ਜ਼ਮੀਨਾਂ ਦੇ ਹੱਕਾਂ ਹੁੱਕਾਂ ਦੇ ਬਾਰੇ ਨਾ ਹੀ ਸੋਚੋ ਤਾਂ ਚਾ ਸਹੀ ਗੱਲ ਹੈ। ਕਈਆਂ ਨੇ ਸਹੀ ਲਿਖਿਆ ਅਤੇ ਕਈਆਂ ਨੇ ਗਲਤ। ਤੁਸੀਂ ਵੀ ਆਪਣਾ ਕਮੈਂਟ ਦੇ ਸਕਦੇ ਹੋ ਕੀ ਸਹੀ ਲੱਗਦਾ ਤੁਹਾਨੂੰ, ਗਲਤ। ਆਪੋ ਆਪਣਾ ਨਜ਼ਰੀਆ ਹੁੰਦਾ, ਆਪਣਾ ਆਪੋ ਆਪਣਾ ਪੁਆਇੰਟ ਆਫ ਵਿਊ ਹੁੰਦਾ ਗਾ ਕਿ ਕਈ ਲੋਕਾਂ ਨੇ ਸਹੀ ਲਿਖਿਆ, ਗਲਤ ਲਿਖਿਆ, ਪਰ ਮੇਰਾ ਇੱਥੇ ਇਹੀ ਕਹਿਣਾ ਹੁੰਦਾ ਹੈ ਕਿ ਤੁਸੀਂ ਕੀ ਸੋਚਦੇ, ਤੁਸੀਂ ਵੀ ਇੱਕ ਕਮੈਂਟ ਜ਼ਰੂਰ ਕਰ ਸਕਦੇ ਹੋ। ਪਰ ਮੇਰਾ ਜਿੱਥੇ ਮੈਂ ਆਪਣੇ ਭਰਾਵਾਂ ਤੋਂ ਮੈਂ ਨਹੀਂ ਚਾਹੁੰਦੀ ਕਿ ਕੋਈ ਜ਼ਮੀਨ ਵਗੈਰਾ ਚਾਹੀਦਾ, ਮੈਨੂੰ ਵੀ ਇਹੀ ਚਾਹੀਦਾ ਹੁੰਦਾ ਕਿ ਤੁਸੀਂ ਉੱਥੇ ਜਾਓ, ਤੁਹਾਨੂੰ ਹੱਸ ਹੱਸ ਕੇ ਖਿੜੇ ਮੱਥੇ ਬੁਲਾਉਣ ਅਤੇ ਭਰਜਾਈਆਂ ਵੀ ਤੁਹਾਨੂੰ ਤੁਹਾਡੀ ਆਗਿਆ ਭਾਗਿਆ ਕਰਨ, ਪੁੱਛਣ ਤੁਹਾਨੂੰ ਹੈ ਨਾ ਕਿ ਤੁਸੀਂ ਠੀਕ ਠਾਕ ਹੋ, ਚੰਗੀ ਤਰ੍ਹਾਂ ਤੁਹਾਨੂੰ ਖਿੜੇ ਮੱਥੇ ਤੋਰਨ ਅਤੇ ਤੁਹਾਨੂੰ ਆਇਆਂ ਗਿਆਂ ਦਾ ਤੁਹਾਡਾ ਸਵਾਗਤ ਕਰਨ। ਮੈਂ ਤਾਂ ਇਹੀ ਕਹਿਣਾ ਕਿ ਕੋਈ ਵੀ ਔਲਾਦ ਮਾਂ ਬਾਪ ਦੀ ਜਾਇਦਾਦ ਦੀ ਹੱਕਦਾਰ ਨਹੀਂ ਅਤੇ ਮਾਂ ਬਾਪ ਦੀ ਮਰਜ਼ੀ ਹੋਣੀ ਚਾਹੀਦੀ ਹੈ। ਬਿਲਕੁਲ ਮਾਪਿਆਂ ਦੀ ਮਰਜ਼ੀ ਹੋਣੀ ਚਾਹੀਦੀ ਵੀ ਉਹਨਾਂ ਨੇ ਕਰਨਾ ਕੀ ਹੈ। ਠੀਕ ਆ, ਧੀਆਂ ਪੁੱਤ ਇੱਕੋ ਜਿਹੇ ਹੁੰਦੇ ਆ, ਇਹ ਨਹੀਂ ਹੁੰਦਾ ਗਾ ਕਿ ਧੀਆਂ ਜ਼ਿਆਦੇ ਆ ਅਤੇ ਜਾਂ ਪੁੱਤ ਜ਼ਿਆਦੇ ਹੈ ਨਾ, ਕਿ ਬਰਾਬਰ ਹਿੱਸਾ ਬਣਦਾ ਹੈ, ਬਿਲਕੁਲ ਆਪਾਂ ਸੋਚਦੇ ਹਾਂ। ਪਰ ਜਿੰਨਾ ਕੁ ਆਪਾਂ ਨੂੰ ਪਤਾ ਕਿ ਜੇ ਤੁਹਾਡੇ ਕਹਿੰਦੇ ਹੁੰਦੇ ਨਾ ਮਾਪੇ ਖਿੜੇ ਵਸਦੇ ਰਹਿਣ, ਤੁਸੀਂ ਸੋਚਦੇ ਆ, ਅਤੇ ਪਰ ਜ਼ਮੀਨਾਂ ਦਾ ਕੋਈ ਹੱਕ ਨਹੀਂ ਬਣਦਾ। ਤੁਸੀਂ ਇਸ ਬਾਰੇ ਕੀ ਕਹੋਗੇ? ਆਪਣਾ ਕਮੈਂਟ ਜ਼ਰੂਰ ਦੇਣਾ ਜੀ।
ਮੈਂ ਇਹੀ ਕਹਿਣਾ ਚਾਹੂੰਗੀ, ਆਪਣੀਆਂ ਧੀਆਂ ਨੂੰ ਆਪਣੇ ਜੀਂਦੇ ਜੀ ਆਪ ਹੱਕ ਦੇ ਕੇ ਜਾਓ ਕਿ ਨਾ ਭਰਾਵਾਂ 'ਤੇ ਆਸ ਰੱਖੋ, ਅੱਖਾਂ ਤੇ ਪਰੇ ਜੱਗ ਮਰੇ।